ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਝ?
ਜਦ ਤੀਹ ਸਾਲ ਹੋ ਗਏ ਮੈਨੂੰ ਇਹਨਾਂ ਉੱਨੀਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਕ- ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ ਇੰਤਜ਼ਾਰ ਹੁਣ। ਬਿਲਕੁਲ ਬੇਇਨਸਾਫੀ ਕਰ ਰਹੇ ਨੇ। ਤੀਹ ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਆਏ ਸੀਗੇ ਤੇ ਡੈਂਟਲ ਪ੍ਰੋਬਲਮ ਸੀ, ਮਾਈਨਰ ਡੈਂਟਲ ਪ੍ਰੋਬਲਮ ਸੀ।
ਹਾਂਜੀ।
ਇੱਕ ਫਿਲਿੰਗ ਸੀ ਸਿੰਪਲ, ਦੰਦ ਨੂੰ ਭਰਨਾ ਹੁੰਦਾ ਜਿਹੜਾ ਪਿੱਛੇ ਮੋਲਰ ਹੈਗਾ, ਉਹਦੀ ਫਿਲਿੰਗ ਸੀਗੀ ਸਿੰਪਲ, ਅਸੀਂ ਕਰ ਦਿੱਤੀ ਹੈ ਜੀ।
ਸਰ, ਅੱਗੇ ਵੀ ਆਣਗੇ? ਕੋਈ ਡੇਟ ਮਿਲੀ ਅੱਗੇ ਦੀ ਜਾਂ ਫਿਰ ਅੱਜ?
ਨਹੀਂ, ਦੇਖੋ, ਟ੍ਰਿਪ ਪ੍ਰੋਬਲਮ ਤਾਂ ਕਿਸੇ ਬੰਦੇ ਨੂੰ ਵੀ ਹੋ ਸਕਦੀ ਹੈ। ਕੋਈ ਪ੍ਰੋਬਲਮ ਹੋਊਗੀ ਤਾਂ ਆਉਣਗੇ, ਪਰ ਸਾਡੇ ਵੱਲੋਂ ਅਸੀਂ ਕੰਪਲੀਟ ਕਰ ਦਿੱਤਾ ਉਹਨਾਂ ਦਾ। ਪਹਿਲਾਂ ਵੀ ਆਉਂਦੇ ਸੀ, ਦੋ ਤਿੰਨ ਸਾਲ ਪਹਿਲਾਂ ਵੀ ਆਏ ਸੀ। ਬਾਕੀ ਇਹ ਰੂਟੀਨ ਪ੍ਰੋਬਲਮ ਹੈ, ਕਿਸੇ ਵੀ ਬੰਦੇ ਨੂੰ ਹੋ ਸਕਦੀ ਹੈ ਜੀ, ਇਹਦੇ ਕੋਈ ਐਡਾ ਮੇਜਰ ਇਸ਼ੂ ਨਹੀਂ।